ਇੱਕ ਸਮਝੋ, ਦੂਸਰਾ ਨਹੀਂ ਹੈ ਕੋਈ ਵੀ। ਜਾਤਾਂ ਪਾਤਾਂ ਦੀਆਂ ਵੰਡੀਆਂ ਜੇ ਹੁੰਦੀਆਂ ਨੇ, ਸਤਿਗੁਰੂ ਪਾਤਸ਼ਾਹ ਪਹਿਲੋਂ ਲਿਖ ਕੇ ਚਲੇ ਜਾਂਦੇ ਕਿ ਫਲਾਣੀ ਜਾਤ ਵਾਸਤੇ ਆ, ਫਲਾਣੇ ਧਰਮ ਵਾਸਤੇ ਦਾ ਗਿਆਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਮਾੜਾ ਨਹੀਂ ਕਹਿਣਾ, ਉਹਦੇ ਰੂਹਾਂ ਨੂੰ ਰੰਗਦੇ ਨੇ, ਉਹ ਜੋੜੇ ਨਹੀਂ ਗੰਢਦੇ, ਉਹ ਟੁੱਟੀਆਂ ਹੋਈਆਂ ਜਨਮਾਂ ਜਨਮਾਂ ਦੀਆਂ ਰੂਹਾਂ ਨੂੰ ਗੰਢਦੇ ਨੇ ਕਿ ਤੂੰ ਮੇਰੇ ਸਤ ਸੋ ਮੈਂ ਵਿਸਰ। ਤੇ ਗੁਰੂ ਰਵਿਦਾਸ ਪਾਤਸ਼ਾਹ ਮਹਾਰਾਜ ਜੀ ਨੇ ਇੱਕੋ ਦੀ ਗੱਲ ਕੀਤੀ ਹੈ, ਇੱਕੋ ਦੀ ਗੱਲ ਕੀਤੀ ਹੈ, ਦੂਸਰੇ ਦੀ ਗੱਲ ਨਹੀਂ ਕੀਤੀ।
ਕਰਨ ਜਾ ਰਹੇ ਹਾਂ ਆਮ ਆਦਮੀ ਪਾਰਟੀ ਦੇ ਆਗੂ ਜਰਨੈਲ ਸਿੰਘ ਢੋਲ ਜੀ। ਢੋਲ ਜੀ, ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ, ਉਹਦੇ ਬਾਰੇ ਤੁਸੀਂ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਥਰੂ ਦੇਸ਼ਾਂ ਵਿਦੇਸ਼ਾਂ ਵਿੱਚ ਵੱਜਦੀਆਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਮੰਨਣ ਵਾਲੀਆਂ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ। ਮੈਂ ਬਹੁਤ ਹੀ ਭਾਗਾਂ ਵਾਲਾ ਵਾਂ ਕਿ ਜੋ ਗੁਰੂ ਰਾਮਦਾਸ ਗੁਰੂ ਰਵਿਦਾਸ ਮਹਾਰਾਜ ਜੀ ਦਾ ਮੇਨ ਦਫ਼ਤਰ ਹੈ ਭੂਸ਼ਣਪੁਰਾ ਵਿਖੇ, ਉਹ ਮੇਰੀ ਵਾਰਡ 'ਚ ਪੈਂਦਾ ਔਰ ਮੈਨੂੰ ਉੱਥੋਂ ਸੇਵਾ ਕਰਨ ਦਾ ਹਰ ਵੇਲੇ ਮੌਕਾ ਮਿਲਦਾ। ਮੇਰੇ ਸਾਰੇ ਸਾਥੀ ਮੇਰੇ ਨਾਲ ਖੜ੍ਹੇ ਨੇ, ਇਹ ਹਮੇਸ਼ਾ ਹੀ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਦੇ ਆ ਔਰ ਮੈਂ ਆਪਣੇ ਆਪ ਨੂੰ ਬਹੁਤ ਭਾਗ ਭਰਿਆ ਸਮਝਦਾ ਔਰ ਮੈਂ ਅਰਦਾਸ ਕਰਦਾ ਗੁਰੂ ਰਵਿਦਾਸ ਪਾਤਸ਼ਾਹ ਅੱਗੇ, ਪਾਤਸ਼ਾਹ ਜੀ ਮਿਹਰ ਕਰਨਾ, ਆਪਣੀ ਸੰਗਤ ਨਾਲ ਪਿਆਰ ਬਣਾਈ ਰੱਖਣਾ, ਆਪਣੇ ਨਗਰ ਦੀ ਸੇਵਾ ਕਰਨ ਦਾ ਬਲ ਬਖਸ਼ਣਾ, ਆਪਣੇ ਦਰ ਘਰ ਦੀ ਸੇਵਾ ਕਰਨ ਦਾ ਬਲ ਬਖਸ਼ਣਾ, ਆਪਣੀ ਸੰਗਤ ਦੀ ਸੇਵਾ ਕਰਨ ਦਾ ਬਲ ਬਖਸ਼ਣਾ, ਤਾਂ ਕਿ ਅਸੀਂ ਆਪ ਜੀ ਦਾ ਆਸ਼ੀਰਵਾਦ ਲੈ ਕੇ ਜਿਵੇਂ ਤੁਸੀਂ ਮਾਨਵਤਾ ਨੂੰ ਜੋ ਸੰਦੇਸ਼ ਦਿੱਤਾ ਉਸ ਨੂੰ ਮੰਨਦੇ ਹੋਏ ਆਪ ਦੀ ਸੰਗਤ ਨਾਲ ਰਲ ਕੇ ਆਪ ਜੀ ਦੇ ਦਰ ਘਰ ਦੀ ਸੇਵਾ ਕਰੀਏ ਔਰ ਆਪਣਾ ਜੀਵਨ ਸਫਲ ਕਰੀਏ। ਇੱਕ ਵਾਰ ਫਿਰ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ।
ਅੱਜ ਦੇ ਸ਼ੁਭ ਦਿਹਾੜੇ ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇੱਕੋ ਹੀ ਸੰਦੇਸ਼ ਆ, ਮੈਂ ਹਮੇਸ਼ਾ ਹੀ ਸਾਰੇ ਚੈਨਲ 'ਤੇ ਇੱਕੋ ਗੱਲ ਕਰਦਾ ਕਿ ਨਸ਼ਿਆਂ ਤੋਂ ਦੂਰ ਰਹੋ, ਮਾੜੀ ਸੰਗਤ ਤੋਂ ਦੂਰ ਰਹੋ, ਚੰਗੀ ਸੰਗਤ ਕਰੋ, ਸੇਵਾ ਕਰੋ, ਕਿਰਤ ਕਰੋ, ਵੰਡ ਛਕੋ, ਜਾਪ ਕਰੋ। ਜੇ ਗੁਰੂ ਨਾਲ ਜੁੜੋਗੇ, ਗੁਰੂ ਘਰ ਨਾਲ ਜੁੜੋਗੇ, ਗੁਰੂ ਦੀ ਸੰਗਤ ਨਾਲ ਜੁੜੋਗੇ ਤੇ ਤੁਹਾਡਾ ਜੀਵਨ ਸਫਲ ਹੋਏਗਾ। ਤੁਸੀਂ ਮਾੜੇ ਕੰਮਾਂ ਤੋਂ ਪਰਾਂ ਰਹੋਗੇ, ਬੁਰੀਆਂ ਨਜ਼ਰਾਂ ਤੋਂ ਬਚੇ ਰਹੋਗੇ, ਬੁਰੇ ਲੋਕਾਂ ਤੋਂ ਬਚੇ ਰਹੋਗੇ। ਜਦੋਂ ਸਹੀ ਸੰਗਤ ਕਰੋਗੇ ਤੇ ਸਹੀ ਦਿਸ਼ਾ 'ਤੇ ਚੱਲ ਕੇ ਅਸੀਂ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰ ਸਕਦੇ ਹਾਂ, ਆਪਣੇ ਸੂਬੇ ਦਾ ਨਾਮ ਰੋਸ਼ਨ ਕਰ ਸਕਦੇ ਹਾਂ, ਆਪਣੀ ਬਰਾਦਰੀ ਦਾ ਨਾਮ ਰੋਸ਼ਨ ਕਰਦੇ ਹਾਂ। ਇਸ ਕਰਕੇ ਮੈਂ ਸਾਰੇ ਆਪਣੇ ਵੀਰਾਂ ਨੂੰ ਇਹ ਬੇਨਤੀ ਕਰੂੰਗਾ ਕਿ ਗੁਰੂ ਦੀ ਸੰਗਤ ਕਰੋ ਔਰ ਗੁਰੂ ਦੀ ਸੇਵਾ ਕਰੋ ਤੇ ਆਪਣਾ ਜੀਵਨ ਸਫਲ ਕਰੋ।